ਹੋ ਰਿਹਾ ਸਰ ਹਾਂਜੀ ਸਰ ਆਪਣਾ ਇੰਟਰੋਡਕਸ਼ਨ ਛੋਟਾ ਹਾਂਜੀ ਮੈਂ ਆਈ ਵਾਸ ਰਿਪਰੈਜ਼ੈਂਟਿੰਗ ਇਨ ਅ ਪੀਆਈਐਲ ਨੰਬਰ 36 ਪੀਆਈਐਲ ਨੰਬਰ 36 ਚ ਮੈਂ ਲੀਡਰ ਆਫ ਦਾ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਵੱਲੋਂ ਰਿਟ ਫਾਈਲ ਕੀਤੀ ਸੀ ਜਿਹੜੀ ਕਿ ਰਿਟ 27 ਨੂੰ ਫਾਈਲ ਹੋਈ ਸੀ ਔਰ 27 ਦੀ ਫਾਈਲ ਤੋਂ ਜਦੋਂ ਐਡਵਾਂਸ ਨੋਟਿਸ ਗਿਆ ਤਾਂ 29 ਨੂੰ ਉਹਦੀ ਹੀਅਰਿੰਗ ਸੀ ਤਾਂ 28 ਫ फेब्रुवारी ਰਾਤ ਨੂੰ 10:45 ਮਿੰਟ ਤੇ ਐਫਆਈਆਰ ਰਜਿਸਟਰ ਕੀਤੀ ਗਈ ਜਦੋਂ ਕਿ ਸਟੇਟ ਨੂੰ ਪਤਾ ਸੀ ਕਿ ਸਵੇਰੇ 29 ਫਬਰੀ ਨੂੰ ਇਹ ਕੇਸ ਹੀアリング ਤੇ ਆ ਰਿਹਾ ਹੈ ਇਸ ਗੱਲ ਤੇ ਕੋਰਟ ਨੇ ਆਪਣੇ ਆਰਡਰ ਚ ਵੀ ਅਬਜ਼ਰਵ ਕੀਤਾ ਕਿ ਤੁਹਾਨੂੰ ਐਡਵਾਂਸ ਨੋਟਿਸ ਮਿਲਤੇ ਹੀ ਤੁਸੀਂ ਐਫਆਈਆਰ ਕੀਤੀ ਆ ਤੁਸੀਂ 7 ਦਿਨ ਦੀ ਡਿਲੇ ਨਹੀਂ ਐਕਸਪਲੇਨ ਕਰ ਸਕੇ ਤੁਸੀਂ ਐਫਆਈਆਰ ਕਿਉਂ ਨਹੀਂ ਕੀਤੀ ਸੋ ਇਹ ਗੱਲ ਕਨਸਿਡਰ ਕਰਕੇ ਡਿਲੇ ਇਨ ਐਫਆਈਆਰ ਡਿਲੇ ਇਨ ਪੋਸਟਮਾਰਟਮ ਇਹਨਾਂ ਗੱਲਾਂ ਨੂੰ ਕਨਸਿਡਰ ਕਰਦੇ ਹੋਏ ਤੇ ਜੂਰਿਸਡਿਕਸ਼ਨ ਦੇ ਇਸ਼ੂ ਨੂੰ ਜਿਹੜਾ ਕਿ ਕੰਟੈਸਟ ਕੀਤਾ ਪੰਜਾਬ ਖੁਦ ਹੀ ਕਹਿ ਰਿਹਾ ਕਿ ਜੂਰਿਸਡਿਕਸ਼ਨ ਪੰਜਾਬ ਦੀ ਨਹੀਂ ਬਣਦੀ ਇਸ ਗੱਲ ਤੇ ਵੀ ਸ਼ੱਕ ਜਿਤਾਉਂਦੇ ਹੋਏ ਮਾਨਯੋਗ ਹਾਈ ਕੋਰਟ ਨੇ ਇਹ ਆਰਡਰ ਕੀਤਾ ਕਿ ਇਹ ਇਸ਼ੂ ਜਿਹੜਾ ਜੁਰਿਸਡਿਕਸ਼ਨ ਦਾ ਤੇ ਵੈਦਰ ਦਾ ਫੋਰਸ ਯੂਜ਼ਡ ਬਾਈ ਦਾ ਹਰਿਆਣਾ ਪੁਲਿਸ ਕਮਨਸਰੇਟਸ ਵਿਦ ਦਾ ਡੈਮੋਨਸਟ੍ਰੇਸ਼ਨ ਬਾਈ ਦਾ ਫਾਰਮਰਸ ਇਹ ਦੋਨੋਂ ਇਸ਼ੂ ਤੇ ਜੁਰਿਸਡਿਕਸ਼ਨ ਦਾ ਇਸ਼ੂ ਡਿਟਰਮਨ ਕਰਨ ਵਾਸਤੇ ਕਮੇਟੀ ਬਣਾਈ ਗਈ ਆ ਵਿਚ ਵਿਲ ਬੀ ਹੈਡਡ ਬਾਈ ਅ ਰਿਟਾਇਰਡ ਹਾਈ ਕੋਰਟ ਜੱਜ ਐਂਡ ਵਿਲ ਕੰਸਿਸਟ ਆਫ ਟੂ ਮੈਂਬਰ ਫਰਮ ਵਨ ਫਰਮ ਹਰਿਆਣਾ ਵਨ ਫਰਮ ਸਟੇਟ ਆਫ ਪੰਜਾਬ ਆਫ ਪੁਲਿਸ ਆਫੀਸਰਸ ਆਫ ਦਾ ਰੈਂਕ ਆਫ ਏਡੀਜੀਪੀ so this three member committee will decide and submit report within one month to the high court with regard to the jurisdiction and with regard to the incident and also with regard to the force used whether does it commensurate with the uh, uh, with the farmers who were who were proceeding in a peaceful manner kisana nu vi keh ke kisana nu vi keh ke be oh vi join kar sakde a committee ch apna pak dass sakde ਜਨਸਕਾਰ ਨੇ ਮੰਨਿਆ ਕਿ ਉਹਨਾਂ ਨੇ ਬੁਲੇਟਸ ਦਾ ਇਸਤੇਮਾਲ ਕੀਤਾ ਹੈ ਉਹ ਬੁਲੇਟਸ ਦਾ ਇਸਤੇਮਾਲ ਜਿਹੜਾ ਸੀ ਰਬਰ ਬੁਲੇਟਸ ਕਲੇਮ ਕਰ ਰਹੇ ਸੀ ਉਹਨੂੰ ਅਸੀਂ ਕੰਟੈਸਟ ਕੀਤਾ ਕਿ ਰਬਰ ਬੁਲੇਟਸ ਨਹੀਂ ਸੀ ਇਹ ਪੈਲਟਸ ਯੂਜ਼ ਹੋਏ ਆ ਜਿਹੜੇ ਉਹਦੀ ਬਾਡੀ ਚੋਂ ਨਿਕਲੇ ਆ ਉਹ ਮੈਟੈਲਿਕ ਬਾਲ ਨਿਕਲੇ ਆ ਸ਼ੁਭ ਕਰਨ ਦੀ ਬਾਡੀ ਚੋਂ ਜਿਹੜੇ ਪ੍ਰੀਜ਼ਰਵ ਕੀਤੇ ਗਏ ਆ ਦੇ ਵਰ ਮੈਟੈਲਿਕ ਬਾਲਸ ਨਾਟ ਪਲਾਸਟਿਕ ਪਲਾਸਟਿਕ ਦਿਸ ਪਲਾਸਟਿਕ ਯੂਜ਼ ਆਫ ਪਲਾਸਟਿਕ ਇਟ ਵਾਸ ਨਾਟ ਅ ਯੂਜ਼ ਆਫ ਪਲਾਸਟਿਕ ਬੁਲੇਟਸ ਯੂ plastic and bullet and a metallic bullet are two different elements so therefore they can't claim these were of only plastic but what is jo oh di body ch jo oh de occipital bag ch head skull ch mile a oh metallic balls a ਨਾ ਕਿ ਪਲਾਸਟਿਕ ਦੇ ਕੌਨਸਟਿਟੂਐਂਟਸ ਆ ਉਹਦੇ ਚ ਜੁਲ ਸਾਹਿਬ ਕੋਰਟ ਨੇ ਜਦੋਂ ਫੋਟੋਆਂ ਦਿਖਾਈਆਂ ਦੇਖੀਆਂ ਸਾਫ ਟਿੱਪਣੀਆਂ ਵੀ ਕੀਤੀਆਂ ਤੁਹਾਨੂੰ ਤੁਸੀਂ ਵੀ ਦੇਖੀ ਸੀ ਕਿ ਬੱਚਿਆਂ ਨੂੰ ਅੱਗੇ ਕੀਤਾ ਹੋਇਆ ਔਰ ਸ਼ੁਰੂ ਅੱਗੇ ਕਰਕੇ ਜੜਾ ਬੱਚਿਆਂ ਨੂੰ ਅੱਗੇ ਨਹੀਂ ਕੀਤਾ ਹੋਇਆ ਸੀ ਉਹ ਇੱਕ ਸਿੰਬੋਲਿਕ ਡਿਮੋਨਸਟ੍ਰੇਸ਼ਨ ਦਾ ਤਰੀਕਾ ਸੀ ਉਹ ਫੋਟੋਗ੍ਰਾਫ ਤੇ ਉਹਨਾਂ ਨੇ ਟਿੱਪਣੀ ਕੀਤੀ ਹੈ ਇਹ ਨਹੀਂ ਕਿ ਕਿ ਹਥਿਆਰਾਂ ਨਾਲ ਕਿਹੜਾ ਪ੍ਰਦਰਸ਼ਨ ਉਹ ਉਹ ਉਹਨਾਂ ਨੇ ਕੋਰਟ ਨੇ ਕਿਹਾ ਕਿ ਭਈ ਸਾਨੂੰ ਸਾਨੂੰ ਆਪਣੇ ਬੱਚਿਆਂ ਨੂੰ ਨਹੀਂ ਉੱਥੇ ਲੈ ਕੇ ਜਾਣਾ ਚਾਹੀਦਾ ਡਿਮੋਨਸਟ੍ਰੇਸ਼ਨ ਵਾਸਤੇ ਸਰ ਕੁਝ ਇੱਕ ਇਹ ਸੀ ਕਿ ਇਹਦੇ ਵਿੱਚ ਕੀ ਫੋਰਸ ਜਿਹੜੀ ਆ ਉਹ ਯੂਜ਼ ਨਾ ਹੋਵੇ ਪੈਲਟਸ ਨਾ ਹੋਵੇ ਕੇਰਗਲ ਸ਼ੈਲਸ ਨਾ ਯੂਜ਼ ਹੋਣ ਉਸ ਦੇ ਬਾਰੇ ਕੋਰਟ ਕਾ ਕੁਝ ਕਿਹਾ ਹਾਂਜੀ ਕੋਰਟ ਨੇ ਹੀ ਕਿਹਾ ਜੀ ਕਿ ਵੈਦਰ ਇ ਜਸਟੀਫਿਕੇਸ਼ਨ ਹੈ ਕਿ ਐਨੀ ਫੋਰਸ ਐਨੀ ਯੂਜ਼ ਕਰਨ ਦੀ ਫਾਇਰਿੰਗ ਦੀ ਕਰਨ ਦੀ ਜ਼ਰੂਰਤ ਪਈ ਸੀ ਕਿਉਂਕਿ ਕਿ ਫੋਰਸ ਜ਼ਿਆਦਾ ਉਹਨਾਂ ਨੇ ਯੂਜ਼ ਕਰਤੀ ਜਿੰਨੀ ਕੀ ਜ਼ਰੂਰਤ ਸੀ ਠੀਕ ਹੈ ਥੈਂਕ ਯੂ आज की आज की सुनवाई में पंजाब की तरफ से हरियाणा की तरफ से आज की सुनवाई में संबंधित राज्यों की तरफ से अपने एफिडेविट और पक्ष रखे गए हैं भारत सरकार की तरफ से हमने कहा कि हमने किसान नेताओं के साथ पांच बैठकें एक के बाद एक की हैं और हमारे दरवाजे सबदै सबके लिए खुले हैं हम आज भी चाहे पंजाब सरकार के माध्यम से हरियाणा सरकार के माध्यम से या सीधे कोई भी किसान नेता संगठन बात करना चाहें चाहे चंडीगढ़ में चाहे दिल्ली में हम बातचीत को तैयार हैं ताकि बातचीत करके इसका समाधान निकाला जा सके और हमने जो जो कदम उठाए हैं एम के बारे में जो किसानों के डायरेक्ट खाते में पैसे जा रहे हैं वो सारी डिटेल हमने उनको हाई कोर्ट को रिकॉर्ड पे हमने आगे ला दी है तो जुडिशियल इंक्वायरी भी माफ़ हो गई है हाईकोर्ट ने आज सारी फोटोग्राफ देखी जो आंदोलन के दौरान हरियाणा सरकार की ओर से उनको दिखाई गई थी जिसमें फ्रंट पर आगे आंदोलनकारी महिलाओं को बच्चों को लेकर चल रहे हैं और कुछ के हाथ में हथियार भी थे इस पर जजों ने काफ़ी सख्त टिप्पणी की है उन्होंने कहा कि बच्चों का काम आंदोलन में ले जाने का नहीं होता है उनको स्कूल में होना चाहिए और जो लोग ऐसा काम कर रहे हैं उनके लिए काफ़ी उन्होंने बहुत ही मैं समझता हूँ कि सख्त टिप्पणियाँ कोर्ट ने की हैं और साथ में आज हाई कोर्ट ने ये भी अभी जो ओरल ऑर्डर आया है लिख के ऑर्डर शाम तक आएगा उन्होंने कहा कि जो सुखचरण सिंह की जिसकी मृत्यु हुई थी शुभकर्ण की जो मृत्यु हुई थी उसकी मृत्यु की कारणों के लिए कैसे हुई किस तरीके से हुई एक तीन मेंबर की कमेटी का गठन उन्होंने किया है जो तो हाई कोर्ट के रिटायर्ड जज जिसकी अध्यक्षता करेंगे और दो पुलिस ऑफिसर ए रैंक के एक पंजाब से एक हरियाणा से वो उनकी मदद करेंगे वो ऑर्डर शायद शाम तक आ जाएगा और ऑर्डर आने के बाद ही उसके बारे में कुछ भी कहा जा सके पायलट गन का यूज़ किया गया देखिए मैं उसके बारे में हरियाणा सरकार के बारे में उनसे पूछिए अच्छा रहेगा वो क्या कमेंट करते हैं मैं उसमें कमेंट नहीं करना चाहता लेकिन बहुत विस्तार से हाईकोर्ट ने सभी का पक्ष सुना सरकारों का भी सुना और आंदोलनकारियों का पक्ष भी सुना है तो सुनने के बाद ऑर्डर शाम को आ जाएगा चार बजे तक नाम मांगे हैं उन्होंने दोनों सरकारों से दो दो नाम मांगे हैं उनमें से एक हाईकोर्ट चूज करेगा तो उसके बाद ही कुछ कहा जा सकेगा हम बातचीत के लिए तैयार हैं कभी भी किसी संगठन के साथ और आज तो खुद राजोवाल साहब कोर्ट में मौजूद थे हमने कहा अच्छी बात है वो आए हैं बातचीत के लिए आ जाएं

बताएंगे के क्या दी और क्या का जो हमने पिछली डेट पे एक्सेसिव फोर्स के बारे में कोर्ट को प्रयूज़ किया था उस पे आज कोर्ट एक कोर्ट ने लिस्ट ऑफ वेपन मांगी है और क्या क्या किस तरह की बुलेट यूज़ हो रही है वहाँ पे एक डीएसपी अपीयर हुआ था जिसने बोला कि हम प्लास्टिक पैलेट यूज़ कर रहे हैं जो कि उनके एफिडेविट जो हम पिछली डेट पे ऑर्डर हुआ था फाइल करने को एफिडेविट में नहीं थी ये बात और इस प्लास्टिक पैलेट पे हमने कोर्ट को बताया कि इवन द यूज़ ऑफ द प्लास्टिक पैलेट इज़ फॉरबेड ये जो पैलेट होती हैं ये एक बक्शोट में से फायर होती हैं बक्शोट होता है कारतूस और वो कारतूस का यूज़ ही फोरबेडिड है एज़ पर द पंजाब पुलिस रूल्स सो so, वो हमने आज कोर्ट एक तो ये हुई है कि क्या क्या वेपन यूज़ कर रहे हो तो इतनी ज़्यादा ने माना हाँ जी किया। हाँ जी हाँ जी एक ऑफिसर रहा था गवर्नमेंट का उसने माना और दूसरी एक कमीशन फॉर्मुलेट हुई है शुभकरण की डेथ के रिगार्डिंग जुडिशियल कमीशन जिसमें एक रिटायर्ड हाई कोर्ट का जस्टिस होंगे और दो ए लेवल के ऑफिसर हैं ਔਰ ਜੱਜ ਸਾਹਿਬ ਉਸ ਕੋ ਹੈਡ karenge us commission ko aur wo 1 mahine mein apni report file karenge retire kar denge sir retire haan ji high court ke jajj sahab kiwe death hui hai kithe odi death hui hai eh inquire karenge ki keda weapon use hoya hai ji ji jurisdiction te point sega keda weapon use hoya hai jide naal odi death hui hai kon zimmedar hai ਕੰਪਨਸੇਸ਼ਨ ਤਾਂ ਉਹਨਾਂ ਨੇ ਕੋਰਟ ਚ ਲਿਖਿਆ ਵੀ ਕੰਪਨਸੇਸ਼ਨ ਇਜ਼ ਆਲਸੋ ਗਿਵਨ ਦੈਟ ਇਜ਼ ਨੋਟਿਡ ਇਨ ਦਾ ਆਰਡਰ ਕੰਪਨਸੇਸ਼ਨ ਦਾ ਅਮਾਉਂਟ ਨਹੀਂ ਉਹ ਜੋ ਉਹ ਜੁਡੀਸ਼ੀਅਲ ਕਮਿਸ਼ਨ ਹੈ ਉਸਕਾ 5 ਲੱਖ ਦਾ ਅਮਾਉਂਟ ਹੈ ਉਹ ਅਗਰ 1 ਮਹੀਨੇ ਵਿੱਚ ਕਨਕਲੂਡ ਹੋ ਗਈ ਤਾਂ ਹਾਂਜੀ ਉਸਤੇ ਜਸਟ ਨੋਟਿਸ ਆਫ ਮੋਸ਼ਨ ਇਸ਼ੂ ਹੋਇਆ ਤੇ ਉਹ ਵੀ ਸਾਡੇ ਪਟੀਸ਼ਨ ਨਾਲ ਅਟੈਚ ਕਰਦੇ ਆ ਫਾਈਰ ਦਾ ਕੁਝ ਜ਼ਿਕਰ ਹੋਇਆ ਅੰਦਰ ਸੀ ਉਹਨਾਂ ਪਰ ਐਫਆਈਆ ਹਾਂਜੀ ਜ਼ੀਰੋ ਨੰਬਰ ਨਹੀਂ ਹੈਗੀ ਉਹ ਜ਼ੀਰੋ ਐਫਆਈਆ ਹੁੰਦੀ ਹੈ ਜਦੋਂ ਵੀ ਮਤਲਬ ਜੂਰਡਿਕਸ਼ਨ ਦਾ ਪਤਾ ਨਹੀਂ ਹੁੰਦਾ ਵੀ ਕਿਤੇ ਹੋਈ ਹੈ ਤਾਂ ਉੱਥੇ ਉਹਨੂੰ ਟਰਾਂਸਫਰ ਕਰ ਦਿੰਦੇ ਆ ਬਟ ਉਹਦੇ ਤੇ ਹੀ ਕਮਿਸ਼ਨ ਫਾਰਮ ਹੋ ਗਈ ਹੈ ਵੀ ਕਮਿਸ਼ਨ ਦੱਸੂਗੀ ਹੁਣ ਇਨਵੈਸਟੀਗੇਟਿਵ ਕਮਿਸ਼ਨ ਕਰੂਗੀ ਪੁਲਿਸ ਨਹੀਂ ਕਰੂਗੀ ਕਿ ਉਹ ਜੂਰਡਿਕਸ਼ਨ ਹਰਿਆਣਾ ਦੀ ਥੀ ਜਹਾਂ ਪੇ ਪੰਜਾਬ ਸਰਕਾਰ ਇਹ ਨਹੀਂ ਮੰਨ ਰਹੀ ਹੈ ਪੰਜਾਬ ਸਰਕਾਰ ਕਨਫਿਊਜ਼ ਹੈ ਵੀ ਹਰਿਆਣਾ ਇਹ ਮੰਨ ਰਹੀ ਹੈ ਕਿ ਹਰਿਆਣਾ ਦੀ ਜੂਰਡਿਕਸ਼ਨ ਥ ਫੀਆਰ ਹਰਿਆਣਾ ਨੂੰ ਭੇਜਤੀ ਹਾਂਜੀ ਪੰਜਾਬ ਸਰਕਾਰ ਪੰਜਾਬ ਸਟੇਟ ਆਫ ਪੰਜਾਬ ਕਨਫਿਊਜ਼ ਹੈ ਵੀ ਇਸਮੇ ਕੋਈ ਕਲੀਅਰ ਉਹਨਾਂ ਦਾ ਸਟੈਂਡ ਨਹੀਂ ਹੈ ਔਰ ਸਟੇਟ ਆਫ ਹਰਿਆਣਾ ਦਾ ਕਲੀਅਰ ਸਟੈਂਡ ਹੈ ਕਿ ਇਹ ਹਮਾਰੇ ਇਸਮੇ ਹੋਈ ਸੀ ਥੀ ਹਮਨੇ ਬੈਰੀਗੇਟ ਅੰਦਰ ਕਰਕੇ ਲਗਾਏ ਹੋਏ ਥੇ ਮਤਲਬ ਉਹ 1 ਮਹੀਨੇ ਦੇ ਵਿੱਚ ਉਹਨਾਂ ਨੂੰ ਰਿਪੋਰਟ ਫਾਈਲ ਕਰਨੀ ਹੈ ਤੇ ਉਹ 1 ਮਹੀਨੇ ਬਾਅਦ